ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਸੀਂ ਅਟਾਰੀ ਹਲਕੇ ਦੇ ਆਪ ਦੇ ਵਰਕਰਾਂ ਨੇ ਇੰਨੀ ਗਰਮੀ ਦੇ ਵਿੱਚ ਬਹੁਤ ਵੱਡੀ ਮੀਟਿੰਗ ਕੀਤੀ ਹੈ। ਮੀਟਿੰਗ ਤੁਹਾਡੇ ਮਾਨਯੋਗ ਐਮਐਲਏ, ਸਾਡੀ ਪਾਰਟੀ ਦੇ ਸੀਨੀਅਰ ਆਗੂ ਸਰਦਾਰ ਜਸਵਿੰਦਰ ਸਿੰਘ ਜੀ, ਏਡੀਸੀ ਸਾਹਿਬ, ਸਿਆਲਕਾ ਸਾਹਿਬ, ਖਾਸਾ ਸਾਹਿਬ, ਮੈਡਮ ਸੋਢੀ ਜੀ, ਆਪਾਂ ਪਹਿਲੀ ਤਰੀਕ ਵਾਸਤੇ ਬੇਨਤੀ ਕਰ ਰਹੇ ਹਾਂ। ਤੁਹਾਨੂੰ ਸਭ ਨੂੰ ਪਤਾ ਕਿ ਪਹਿਲੀ ਨੂੰ ਵੋਟਾਂ ਪੈਣਗੀਆਂ। ਪੰਜਾਬ ਦੇ ਲੋਕਾਂ ਨੇ ਆਪਣੇ ਤੇਰਾਂ ਐਮਪੀ ਜਿਹੜੇ ਉਹ ਚੁਣ ਕੇ ਦਿੱਲੀ ਭੇਜਣੇ ਆ। ਇਹ ਜਿਹੜੀ ਵੋਟ ਹੈ, ਇਹ ਬਹੁਤ ਹੀ ਅਹਿਮੀਅਤ ਵਾਲੀ, ਬਹੁਤ ਹੀ ਕੀਮਤੀ ਵੋਟ ਹੈ। ਇੱਕ ਸੌ ਚਾਲੀ ਕਰੋੜ ਲੋਕਾਂ ਨੇ ਸਿਰਫ ਪੰਜ ਸੌ ਤਰਤਾਲੀ ਲੋਕਾਂ ਨੂੰ ਚੁਣਨਾ ਹੈ ਔਰ ਪੰਜ ਸੌ ਤਰਤਾਲੀ ਲੋਕ ਇਸ ਦੇਸ਼ ਦਾ ਕਾਇਦਾ ਕਾਨੂੰਨ ਬਣਾਉਂਦੇ ਆ। ਸਾਡੀ ਪਾਰਟੀ ਨੇ, ਸਾਡੇ ਮੁੱਖ ਮੰਤਰੀ ਸਾਹਿਬ ਨੇ ਦਿੱਲੀ ਦੇ ਹਾਕਮਾਂ ਦਾ ਰਵੱਈਆ ਵੇਖ ਕੇ, ਜਿੱਦਾਂ ਦਿੱਲੀ ਵਾਲਿਆਂ ਨੇ ਪਹਿਲਾਂ ਤੇਰਾਂ ਮਹੀਨੇ ਦਿੱਲੀ ਦੀਆਂ ਸੜਕਾਂ ਤੇ ਕਿਸਾਨਾਂ ਨੂੰ ਸੜਕਾਂ ਤੇ ਬਹਿਣ ਲਈ ਮਜਬੂਰ ਕੀਤਾ, ਸੱਤ ਸੌ ਚਾਲੀ ਕਿਸਾਨ ਸ਼ਹੀਦ ਹੋਏ ਔਰ ਮੋਦੀ ਸਾਹਿਬ ਨੇ ਉਹਨਾਂ ਨੂੰ ਪੰਜ ਮਿੰਟ ਵੀ ਨਹੀਂ ਦਿੱਤੇ ਮਿਲਣ ਵਾਸਤੇ। ਜਦੋਂ ਤੁਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਚੁਣ ਕੇ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਮੁੱਖ ਮੰਤਰੀ ਬਣਾਇਆ, ਉਦੋਂ ਤੋਂ ਲੈ ਕੇ ਹੁਣ ਤੱਕ ਕਈ ਵਾਰ ਦਿੱਲੀ ਵਾਲਿਆਂ ਨੇ ਕੋਸ਼ਿਸ਼ ਕੀਤੀ ਕਿ ਕਿਸੇ ਨਾ ਕਿਸੇ ਤਰ੍ਹਾਂ ਇਸ ਸਰਕਾਰ ਨੂੰ ਡੇਗ ਦਿੱਤਾ ਜਾਵੇ।
ਕਦੀ ਬੰਦੇ ਖਰੀਦਣ ਦੀ ਕੋਸ਼ਿਸ਼ ਕੀਤੀ, ਕਦੀ ਗਵਰਨਰ ਦੇ ਰਾਹੀਂ। ਜਦੋਂ ਕੋਈ ਵੱਸ ਨਹੀਂ ਗਿਆ, ਫਿਰ ਸਾਡਾ ਪੰਜ ਸੌ ਕਰੋੜ ਲਿੰਕ ਰੋਡਾਂ ਦਾ ਰੋਕ ਦਿੱਤਾ ਗਿਆ, ਪੰਜ ਹਜ਼ਾਰ ਕਰੋੜ ਲਿੰਕ ਰੋਡਾਂ ਦਾ, ਤਿੰਨ ਹਜ਼ਾਰ ਕਰੋੜ ਪੰਜਾਬ ਦੇ ਹਸਪਤਾਲਾਂ ਦਾ ਤੇ ਸਕੂਲਾਂ ਦਾ ਰੋਕ ਦਿੱਤਾ ਗਿਆ। ਇਹ ਕੋਈ ਭੀਖ ਨਹੀਂ ਮੰਗਦੇ, ਸਾਡਾ ਟੈਕਸ ਸੀਗਾ, ਸਾਡੀ ਜੀਐਸਟੀ ਸੀਗੀ, ਸਾਡੀ ਜੀਐਸਟੀ ਨੇ ਸਾਨੂੰ ਹੀ ਪੈਸੇ ਦਿੱਤੇ। ਇਸ ਕਰਕੇ ਤੈਅ ਕੀਤਾ ਕਿ ਹੁਣ ਦਿੱਲੀ ਦੇ ਨਾਲ ਲੋਕ ਸਭਾ ਦੇ ਅੰਦਰ ਜਾ ਕੇ ਸਿਆਸੀ ਜੰਗ ਲੜੀ ਜਾਊਗੀ। ਸੋ ਮਾਨ ਸਾਹਿਬ ਨੇ ਤੇਰਾਂ ਜ਼ੀਰੋ, ਮਾਨ ਸਾਹਿਬ ਨੇ ਪੰਜਾਬ ਦੇ ਲੋਕਾਂ ਨੂੰ ਕਿਹਾ ਜੇ ਤੁਸੀਂ ਬਾਨਵੇਂ ਐਮਐਲਏ ਨੂੰ ਦਿੱਤੇ, ਹੁਣ ਤੇਰਾਂ ਹੁਣ ਤੇਰਾਂ ਐਮਪੀ ਵੀ ਮੈਨੂੰ ਦਿਓ ਤਾਂ ਜੋ ਮੈਂ ਪੰਜਾਬ ਦੇ ਹਿੱਤਾਂ ਲਈ ਦਿੱਲੀ 'ਚ ਜਾ ਕੇ ਲੜਾਈ ਲੜ ਸਕਾਂ। ਸੋ ਤੇਰਾਂ ਜਿਹੜੇ ਉਹਨਾਂ ਨੇ ਆਪਣੀ ਪਾਰਟੀ ਦੇ ਅਨਮੋਲ ਹੀਰੇ ਚੁਣੇ, ਉਹਨਾਂ 'ਚ ਮੇਰਾ ਨਾਂ ਮੈਨੂੰ ਉਹਨਾਂ ਨੇ ਤੁਹਾਡੀ ਸੇਵਾ ਵਾਸਤੇ ਭੇਜਿਆ, ਅੰਮ੍ਰਿਤਸਰ ਦੀ ਸੇਵਾ ਵਾਸਤੇ ਭੇਜਿਆ। ਔਰ ਮੈਂ ਤੁਹਾਨੂੰ ਬੇਨਤੀ ਕਰਦੀ ਹਾਂ ਕਿ ਇੱਕ ਪਾਸੇ ਸਾਰੇ ਚੋਰ ਨੇ, ਬੀਜੇਪੀ ਵਾਲੇ, ਕਾਂਗਰਸੀ ਤੇ ਇੱਕ ਆ ਜਿਹੜੇ ਅਕਾਲੀ, ਜਿਹੜੇ ਹੋ ਗਏ ਖਾਲੀ। ਕੱਲ ਸ਼ਾਮੀ ਤੁਸੀਂ ਵੇਖ ਲਿਓ, ਸਾਲੇ ਨੇ ਜੀਜਾ ਕੱਢਤਾ, ਹੁਣ ਅਗਲਾ ਸਾਲਾ ਤਿਆਰ ਹੈ ਇਹ ਜੀਜੇ ਨੂੰ ਕੱਢਣ ਲਈ। ਮਤਲਬ ਸਾਰੇ ਜੀਜਿਆਂ ਦੀ ਜਿਹੜੀ ਪਾਰਟੀ ਸੀਗੀ, ਕਦੀ ਅਕਾਲੀ ਦਲ ਪੰਜਾਬ ਦੇ ਲੋਕਾਂ ਦੀ ਮਾਂ ਪਾਰਟੀ ਸੀਗੀ, ਅੱਜ ਜਿਹੜੀ ਬਾਦਲ ਐਂਡ ਕੰਪਨੀ ਪੰਜਾਬ ਦੇ ਵਿੱਚ ਰਾਜ ਕਰਦੇ ਰਹੇ, ਹੁਣ ਕਿੱਦਾਂ ਆਪੋ ਚ ਲਾੜੇ, ਪਤਾ ਸਭ ਨੂੰ ਪਤਾ ਕਿ ਸਾਡੀਆਂ ਜ਼ਮਾਨਤਾਂ ਜ਼ਬਤ ਹੋ ਜਾਣੀਆਂ, ਸਭ ਨੂੰ ਪਤਾ ਅਸੀਂ ਪਾਪ ਕੀਤੇ ਆ, ਸਭ ਨੂੰ ਪਤਾ ਕਿ ਗੁਰੂ ਗ੍ਰੰਥ ਸਾਹਿਬ ਜੀ ਨਾਲ ਜੋ ਕੁਝ ਇਹਨਾਂ ਲੋਕਾਂ ਨੇ ਕੀਤਾ ਨਹੀਂ ਬਖਸ਼ੇ ਜਾਣਗੇ। ਸੋ ਤੁਸੀਂ ਦੇਖਿਓ, ਰਿਜ਼ਲਟ ਆਉਣ ਦੀ ਦੇਰ ਆ, ਰਿਜ਼ਲਟ ਆਉਣ ਦੀ ਦੇਰ ਆ, ਆ ਜਿਹੜਾ ਮਾਝੇ ਵਾਲਾ ਸਾਲਾ, ਇਹ ਸਭ ਤੋਂ ਪਹਿਲਾਂ ਆਪਣੇ ਜੀਜੇ ਦੇ ਖਿਲਾਫ ਮਤਾ ਲਿਆਊਗਾ ਕਿ ਇਹਨੂੰ ਪਾਰਟੀ ਚੋਂ ਕੱਢੋ, ਇਹਨੇ ਪਾਰਟੀ ਡੋਬਤੀ। ਇਹ ਸਾਰੇ ਜੀਜਿਆਂ ਦੀ ਪਾਰਟੀ ਏਦਾਂ ਹੀ ਡੁੱਬਣੀ ਸੀ। ਸੋ ਕਾਂਗਰਸ ਦੇ ਤੁਸੀਂ ਬਾਰ-ਬਾਰ ਐਮਪੀ ਚੁਣ ਕੇ ਦੇਖ ਲੈ। ਮੈਂ ਤਾਂ ਜਿੱਥੇ ਜਾਂਦਾ ਲੋਕਾਂ ਨੂੰ ਪੁੱਛਦਾ, ਤੁਹਾਨੂੰ ਔਜਲਾ ਮਿਲਿਆ? ਔਜਲਾ ਆਇਆ? ਤੁਹਾਡੇ ਪਿੰਡ ਨੂੰ ਕੋਈ ਗ੍ਰਾਂਟ ਦਿੱਤੀ? ਮੈਨੂੰ ਕੋਈ ਬੰਦਾ ਨਹੀਂ ਦੱਸਦਾ ਕਿ ਔਜਲਾ ਕਦੀ ਆਇਆ ਸੀ। ਕੁਛ ਨਹੀਂ ਕੀਤਾ। ਸੋ ਭਰਾ, ਬਹੁਤ ਵੱਡੀ ਇੱਕ ਸਿਆਸੀ ਲੜਾਈ ਦੀ ਲੋੜ ਹੈ। ਆਪਾਂ ਪੰਜਾਬ ਨੂੰ ਬਚਾਉਣਾ, ਆਪਾਂ ਅੰਮ੍ਰਿਤਸਰ ਨੂੰ ਬਚਾਉਣਾ। ਇਹ ਲੜਾਈ ਇਹ ਐਮਪੀ ਦੀ ਲੜਾਈ ਨਹੀਂ ਹੈ, ਇਹ ਸੰਵਿਧਾਨ ਬਚਾਉਣ ਦੀ ਲੜਾਈ ਹੈ। ਜੇ ਐਤਕਾਂ ਮੋਦੀ ਆ ਗਿਆ ਤੇ ਦੇਖਿਓ ਤੁਸੀਂ, ਬਾਬਾ ਸਾਹਿਬ ਅੰਬੇਡਕਰ ਜੀ ਦਾ ਸੰਵਿਧਾਨ ਵੀ ਬਦਲਣ ਦੀ ਕੋਸ਼ਿਸ਼ ਕਰਨਗੇ, ਜਿਹੜੀ ਅਸੀਂ ਹੋਣ ਨਹੀਂ ਦੇਣੀ, ਭਾਵੇਂ ਜੋ ਮਰਜ਼ੀ ਹੋ ਜੇ। ਇਸ ਕਰਕੇ ਲੋਕ ਸਭਾ ਦੇ ਵਿੱਚ ਜਾਣਾ ਜ਼ਰੂਰੀ ਹੈ। ਤੁਸੀਂ ਤੁਹਾਨੂੰ ਇਹ ਬੇਨਤੀ ਹੈ ਕਿ ਪਹਿਲੀ ਜੂਨ ਨੂੰ ਇੱਕ ਇੱਕ ਕੀਮਤੀ ਵੋਟ ਜਿਹੜੀ ਆ ਉਹ ਤੁਸੀਂ ਝਾੜੂ ਦਾ ਬਟਨ ਦੱਬ ਕੇ ਪਾਉਣੀ ਆ। ਤਕੜੇ ਹੋ ਕੇ ਵੋਟ ਪਾਓ। ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਕਿ ਮੈਂ ਦਿੱਲੀ ਜਾ ਕੇ ਪੰਜਾਬ ਦੀ ਆਵਾਜ਼ ਬਣੂਗਾ, ਦਿੱਲੀ ਜਾ ਕੇ ਅੰਮ੍ਰਿਤਸਰ ਦੀ ਆਵਾਜ਼ ਬਣੂਗਾ। ਜਿੱਦਾਂ ਮੈਂ ਦੋ ਸਾਲ ਪੰਜਾਬ ਦੀ ਕੈਬਨਿਟ ਦੇ ਵਿੱਚ ਕੰਮ ਕਰਕੇ, ਸਭ ਤੋਂ ਵੱਧ ਕੰਮ ਕਰਕੇ, ਕੱਲ ਵੀ ਮੁੱਖ ਮੁੱਖ ਮੰਤਰੀ ਸਾਹਿਬ ਨੇ ਆਪ ਬੋਲਿਆ, ਗਿਆਰਾਂ ਹਜ਼ਾਰ ਏਕੜ ਜ਼ਮੀਨ ਪੂਰੇ ਦੇਸ਼ ਦੇ ਵਿੱਚ ਕੋਈ ਐਮਐਲਏ ਮੰਤਰੀ ਏਦਾਂ ਦਾ ਨਹੀਂ ਜੰਮਿਆ ਜਿਹਨੇ ਕੋਈ ਗਿਆਰਾਂ ਮਰਲੇ ਜ਼ਮੀਨ ਵੀ ਛਡਾਈ ਹੋਵੇ। ਤੁਹਾਡੇ ਭਰਾ ਨੇ, ਤੁਹਾਡੇ ਪੁੱਤਰ ਨੇ ਗਿਆਰਾਂ ਹਜ਼ਾਰ ਏਕੜ ਜ਼ਮੀਨ ਛਡਾ ਕੇ ਦਿੱਤੀ, ਜਿਹੜੀ ਤਿੰਨ ਹਜ਼ਾਰ ਕਰੋੜ ਦੀ ਬਣਦੀ ਸੀਗੀ।